ਕਹਿੰਦੇ ਗਲਤੀ ਇਹ ਹੈ ਵੀ ਤੁਸੀਂ ਕੀਰਤਨ ਦੌਰਾਨ ਨਾਮ ਜਪ ਰਹੇ ਸੀ ਤੇ ਨਾਮ ਜਪਦਿਆਂ ਦੌਰਾਨ ਤੁਸੀਂ ਮੂਲ ਮੰਤਰ ਦਾ ਜਾਪ ਕੀਤਾ ਹੈ, ਪਰ ਉਹ ਤੁਸੀਂ ਮੂਲ ਮੰਤਰ ਪੂਰਾ ਕਿਉਂ ਨਹੀਂ ਪੜ੍ਹਿਆ? ਅਧੂਰੇ ਮੂਲ ਮੰਤਰ ਦਾ ਹੀ ਤੁਸੀਂ ਜਾਪ ਸੰਗਤਾਂ ਨੂੰ ਵੀ ਕਰਾਉਂਦੇ ਰਹੇ। ਬਹੁਤ ਹੀ ਦੁੱਖ ਦੀ ਗੱਲ ਮੈਂ ਕਹਾਂਗਾ, ਕਿਉਂਕਿ 550 ਤੋਂ ਉੱਤੇ ਸਾਲ ਹੋ ਗਏ ਨੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਮੂਲ ਮੰਤਰ ਦੇ ਨਾਲ ਜੋੜਿਆ। ਤੇ ਉਸ ਸੱਜਣ ਦੇ ਨਾਲ ਫਿਰ ਜਿਹੜੇ ਮੈਂ ਵਿਚਾਰ ਕੀਤੇ, ਉਹੀ ਵਿਚਾਰ ਮੈਂ ਇਸ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਵੀ ਸਾਂਝੇ ਕਰਨੇ ਹਨ ਕਿ ਅਸਲ ਦੇ ਵਿੱਚ ਗੱਲ ਇੰਨੀ ਕੁ ਹੈ ਵੀ ਜਦੋਂ ਅਸੀਂ ਬਾਣੀ ਧਿਆਨ ਨਾਲ ਪੜ੍ਹਾਂਗੇ, ਸਮਝਣ ਦਾ ਯਤਨ ਕਰਾਂਗੇ, ਫਿਰ ਪਤਾ ਲੱਗਦਾ ਵੀ ਸਾਡਾ ਮੂਲ ਮੰਤਰ ਹੈ ਕਿੰਨਾ ਕੁ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨੀਆਂ ਸੰਪਰਦਾਵਾਂ ਨੇ ਸਾਡੀ ਕੌਮ ਦੇ ਵਿੱਚ, ਉਨੀਆਂ ਹੀ ਮਰਿਆਦਾਵਾਂ ਬਣ ਗਈਆਂ। ਹਰ ਇੱਕ ਸੰਪਰਦਾ ਨੇ ਆਪਣੀ ਮਰਿਆਦਾ ਵੱਖਰੀ ਬਣਾ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰ ਦੇ ਨਾਲ। ਤੁਸੀਂ ਦੇਖ ਰਹੇ ਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਮੈਂ ਹਾਂ ਰਵਿੰਦਰ ਸਿੰਘ ਰਾਜ। ਸੰਗਤ ਜੀ, ਪਿਛਲੇ ਦਿਨੀ ਇੱਕ ਦੋ ਦਿਨ ਪਹਿਲਾਂ ਸਾਡਾ ਕਿਤੇ ਸਮਾਗਮ ਸੀ ਕੀਰਤਨ ਦਾ ਕਿਸੇ ਦੇ ਘਰੇ, ਤੇ ਕੀਰਤਨ ਦੌਰਾਨ ਅਸੀਂ ਨਾਮ ਸਿਮਰਨ ਕਰਦਿਆਂ ਉਸ ਦੇ ਵਿੱਚ ਅਸੀਂ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ। 5-7 ਮਿੰਟ ਜਾਪ ਕੀਤਾ, ਸੰਗਤ ਨੇ ਵੀ ਜਪਿਆ, ਬਹੁਤ ਹੀ ਆਨੰਦ ਬਣਿਆ, ਮਾਹੌਲ ਵਧੀਆ ਬਣਿਆ। ਕੀਰਤਨ ਦੀ ਸਮਾਪਤੀ ਹੋਈ, ਅਰਦਾਸ ਹੋਈ। ਸਮਾਪਤੀ ਤੋਂ ਉਪਰੰਤ ਇੱਕ ਸੱਜਣ ਮੇਰੇ ਕੋਲ ਆ ਗਿਆ, ਮੈਨੂੰ ਕਹਿਣ ਲੱਗਾ, ਭਾਈ ਸਾਹਿਬ ਜੀ, ਤੁਸੀਂ ਕੀਰਤਨ ਤੇ ਵਧੀਆ ਕੀਤਾ, ਪਰ ਇੱਕ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਮੈਂ ਕਿਹਾ ਜੀ ਗਲਤੀ? ਹੱਥ ਬੰਨ੍ਹ ਕੇ ਮੈਂ ਆਖਿਆ ਜੀ ਜ਼ਰੂਰ ਸਾਨੂੰ ਦੱਸੋ ਸਾਡੀ ਗਲਤੀ, ਤਾਂ ਜੋ ਅਸੀਂ ਉਸ ਨੂੰ ਸੁਧਾਰ ਸਕੀਏ। ਕਹਿੰਦੇ ਗਲਤੀ ਇਹ ਹੈ ਵੀ ਤੁਸੀਂ ਕੀਰਤਨ ਦੌਰਾਨ ਨਾਮ ਜਪ ਰਹੇ ਸੀ ਤੇ ਨਾਮ ਜਪਦਿਆਂ ਦੌਰਾਨ ਤੁਸੀਂ ਮੂਲ ਮੰਤਰ ਦਾ ਜਾਪ ਕੀਤਾ, ਪਰ ਉਹ ਤੁਸੀਂ ਮੂਲ ਮੰਤਰ ਪੂਰਾ ਕਿਉਂ ਨਹੀਂ ਪੜ੍ਹਿਆ? ਅਧੂਰੇ ਮੂਲ ਮੰਤਰ ਦਾ ਹੀ ਤੁਸੀਂ ਜਾਪ ਸੰਗਤਾਂ ਨੂੰ ਵੀ ਕਰਾਉਂਦੇ ਰਹੇ। ਤੇ ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਥੋੜ੍ਹਾ ਜਿਹਾ ਸ਼ਾਂਤ ਸ਼ਾਂਤ ਹੀ ਸੀ ਪਹਿਲਾਂ ਵੀ, ਕੋਈ ਐਸੀ ਗੱਲ ਨਹੀਂ, ਪਰ ਥੋੜ੍ਹਾ ਜਿਹਾ ਠਰਮੇ ਦੇ ਵਿੱਚ ਆਇਆ ਤੇ ਮੈਂ ਕਿਹਾ ਅੱਛਾ ਇਹ ਗਲਤੀ ਹੈ। ਮੈਂ ਕਿਹਾ ਭਾਈ ਸਾਹਿਬ ਤੁਹਾਡੀ ਉਮਰ ਕਿੰਨੀ ਹੈ ਜੀ? ਕਹਿਣ ਲੱਗੇ ਜੀ 55 ਸਾਲ ਦੀ। ਮੈਂ ਕਿਹਾ ਜੀ ਬਹੁਤ ਅੱਛੇ, ਕਿੰਨੇ ਸਮੇਂ ਤੋਂ ਤੁਸੀਂ ਗੁਰੂ ਘਰ ਜਾ ਰਹੇ ਹੋ, ਬਾਣੀ ਪੜ੍ਹ ਰਹੇ ਹੋ? ਕਹਿਣ ਲੱਗਾ ਜੀ ਬਚਪਨ ਤੋਂ ਹੀ ਪੜ੍ਹ ਰਿਹਾ, ਬਚਪਨ ਤੋਂ ਹੀ ਜਾ ਰਿਹਾ। ਤੇ ਮੈਂ ਕਿਹਾ ਜੀ ਚਲੋ 5 ਸਾਲ ਤੋਂ ਆਪਾਂ ਲਾ ਲੈਂਦੇ ਹਾਂ, ਬਚਪਨ ਤੋਂ ਭਾਵ 5 ਸਾਲ ਦੀ ਉਮਰ ਤੋਂ ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਹੋਣੀ, ਤੇ ਤਕਰੀਬਨ 50 ਸਾਲ ਹੋ ਗਏ ਤੁਹਾਨੂੰ ਬਾਣੀ ਪੜ੍ਹਦਿਆਂ ਨੂੰ, ਗੁਰੂ ਘਰ ਨਾਲ ਜੁੜਿਆਂ ਨੂੰ, ਤੇ ਤੁਹਾਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਸਾਡਾ ਮੂਲ ਮੰਤਰ ਹੈ ਕਿੰਨਾ ਕੁ।
ਕਿੱਥੋਂ ਤੱਕ ਹੈ ਸਾਡਾ ਮੂਲ ਮੰਤਰ? ਤੇ ਸੰਗਤ ਜੀ, ਅੱਜ ਦਾ ਵਿਸ਼ਾ ਵੀ ਫਿਰ ਮੈਂ ਸੋਚਿਆ ਵੀ ਇਸੇ ਵਿਸ਼ੇ ਦੇ ਉੱਤੇ ਗੱਲ ਕੀਤੀ ਜਾਏ। ਤੇ ਬਹੁਤ ਹੀ ਦੁੱਖ ਦੀ ਗੱਲ ਮੈਂ ਕਹਾਂਗਾ, ਕਿਉਂਕਿ 550 ਤੋਂ ਉੱਤੇ ਸਾਲ ਹੋ ਗਏ ਨੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਮੂਲ ਮੰਤਰ ਦੇ ਨਾਲ ਜੋੜਿਆ। ਤੇ ਜਦੋਂ ਸਿੱਖ ਧਰਮ ਦੇ ਵਿੱਚ ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਨਾ, ਤੇ ਉਸ ਬੱਚੇ ਨੂੰ ਜਦੋਂ ਗੁੜ੍ਹਤੀ ਦਿੱਤੀ ਜਾਂਦੀ ਹੈ, ਤਾਂ ਉਸ ਬੱਚੇ ਦੇ ਕੰਨ ਦੇ ਵਿੱਚ ਮੂਲ ਮੰਤਰ ਦਾ ਜਾਪ ਕੀਤਾ ਜਾਂਦਾ। ਭਾਵ ਕਿ ਜਨਮ ਤੋਂ ਹੀ ਗੁਰਬਾਣੀ ਦੇ ਨਾਲ ਬੱਚੇ ਨੂੰ ਜੋੜਿਆ ਜਾਂਦਾ, ਗੁਰਬਾਣੀ ਦੀ ਗੁੜ੍ਹਤੀ ਦਿੱਤੀ ਜਾਂਦੀ ਹੈ। ਪਰ ਅਫਸੋਸ ਕਿ ਸਾਨੂੰ ਅਜੇ ਤੱਕ ਇਹ ਨਹੀਂ ਪਤਾ, ਉਮਰਾਂ ਲੰਘ ਗਈਆਂ, 80-80 ਸਾਲ ਦੇ ਬਜ਼ੁਰਗ ਵੀ ਹੋ ਗਏ, ਗੁਰਬਾਣੀ ਪੜ੍ਹਦਿਆਂ ਵੀ ਉਮਰਾਂ ਬੀਤ ਗਈਆਂ, ਸੇਵਾ ਕਰਦਿਆਂ ਵੀ ਸਮਾਂ ਲੰਘ ਗਿਆ, ਪਰ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਕਿ ਸਾਡਾ ਮੂਲ ਮੰਤਰ ਕਿੱਥੋਂ ਤੱਕ ਹੈ। ਤੇ ਉਸ ਸੱਜਣ ਦੇ ਨਾਲ ਫਿਰ ਜਿਹੜੇ ਮੈਂ ਵਿਚਾਰ ਕੀਤੇ, ਉਹੀ ਵਿਚਾਰ ਮੈਂ ਇਸ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਵੀ ਸਾਂਝੇ ਕਰਨੇ ਹਨ ਕਿ ਅਸਲ ਦੇ ਵਿੱਚ ਗੱਲ ਇੰਨੀ ਕੁ ਹੈ ਵੀ ਜਦੋਂ ਅਸੀਂ ਬਾਣੀ ਧਿਆਨ ਨਾਲ ਪੜ੍ਹਾਂਗੇ, ਸਮਝਣ ਦਾ ਯਤਨ ਕਰਾਂਗੇ, ਫਿਰ ਪਤਾ ਲੱਗਦਾ ਵੀ ਸਾਡਾ ਮੂਲ ਮੰਤਰ ਹੈ ਕਿੰਨਾ ਕੁ। Sri akal takhat sahib ਅਸੀਂ ਕਹਿੰਦੇ ਹਾਂ ਜੀ ਸਾਡਾ ਸੁਪਰੀਮ ਹੈ, ਸਭ ਤੋਂ ਸਰਵੋੱਤਮ ਹੈ, ਇਸ ਤੋਂ ਉੱਤੇ ਹੋਰ ਕੋਈ ਨਹੀਂ, ਬਾਕੀ ਇਸ ਤੋਂ ਸਾਰੇ ਥੱਲੇ ਨੇ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨੀਆਂ ਸੰਪਰਦਾਵਾਂ ਨੇ ਸਾਡੀ ਕੌਮ ਦੇ ਵਿੱਚ, ਉਨੀਆਂ ਹੀ ਮਰਿਆਦਾਵਾਂ ਬਣ ਗਈਆਂ। ਹਰ ਇੱਕ ਸੰਪਰਦਾ ਨੇ ਆਪਣੀ ਮਰਿਆਦਾ ਵੱਖਰੀ ਬਣਾ ਲਈ। ਪਰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, Sri akal takhat sahib ਸਾਡਾ ਸੁਪਰੀਮ ਹੈ, ਸਭ ਤੋਂ ਉੱਤੇ ਹੈ। ਤੇ Sri akal takhat sahib ਤੋਂ ਜਿਹੜੀ ਮਰਿਆਦਾ ਨਿਸ਼ਚਿਤ ਕੀਤੀ ਗਈ ਹੈ, ਆਪਾਂ ਉਸੇ ਦੀ ਗੱਲ ਕਰਨੀ ਹੈ, ਉਸੇ ਦੀ ਗੱਲ ਕਰਦੇ ਆਏ ਹਾਂ ਤੇ ਅੱਗੋਂ ਵੀ ਕਰਨੀ ਹੈ। ਪਰ ਹੁਣ ਇੱਥੇ ਬਹੁਤ ਸਾਰੇ ਸੱਜਣ ਨੇ ਜਿਹੜੇ ਅਲੱਗ-ਅਲੱਗ ਸੰਪਰਦਾਵਾਂ ਨਾਲ ਜੁੜੇ ਹੋਏ ਨੇ, ਉਹ ਇੱਥੇ ਕਹਿਣਗੇ ਭਾਈ ਅਕਾਲ ਤਖਤ ਸਾਹਿਬ ਤੋਂ ਤਾਂ ਕੋਈ ਮਰਿਆਦਾ ਹੀ ਨਹੀਂ ਪਾਸ ਹੋਈ, ਉੱਥੋਂ ਜਿਹੜੀ ਮਰਿਆਦਾ ਛਪ ਰਹੀ ਹੈ ਉਹ ਇੱਕ ਖਰੜਾ ਹੈ। ਉਹਨੂੰ ਖਰੜੇ ਦਾ ਨਾਮ ਦੇ ਕੇ ਵੀ ਖਰੜਾ ਹੁੰਦਾ ਵੀ ਇੱਕ ਤਿਆਰ ਕੀਤਾ ਗਿਆ ਮਟੀਰੀਅਲ ਹੈ, ਉਹਦੇ ਤੇ ਹਜੇ ਮੋਹਰ ਨਹੀਂ ਲੱਗੀ, ਪਾਸ ਨਹੀਂ ਹੋਇਆ ਹਜੇ, ਉਹ ਇੱਦਾਂ ਹੀ ਚੱਲਦਾ ਆ ਰਿਹਾ। ਪਰ ਮੈਂ ਬੇਨਤੀ ਕਰਦੇ ਹਾਂ ਭਾਈ, ਉਹ ਚਾਹੇ ਖਰੜਾ ਹੈ ਚਾਹੇ ਕੁਛ ਵੀ ਹੈ, ਪਰ Sri akal takhat sahib ਤੋਂ ਮਰਿਆਦਾ ਨਿਯਤ ਤਾਂ ਕੀਤੀ ਗਈ ਹੈ ਨਾ। ਤੇ ਜਦੋਂ ਤੱਕ ਸਾਡੀ ਸਾਰੀ ਕੌਮ ਇੱਕ ਨਹੀਂ ਨਾ ਹੁੰਦੀ, ਇੱਕ ਮਰਿਆਦਾ ਥੱਲੇ ਕੰਮ ਨਹੀਂ ਕਰਦੀ, ਉਦੋਂ ਤੱਕ ਸਾਡੀ ਕੌਮ ਦਾ ਭਲਾ ਨਹੀਂ ਹੋ ਸਕਦਾ। ਤੇ ਜਿੰਨੇ ਵੀ ਸੰਤ ਸਮਾਜ ਹੈ, ਜਿੰਨੀਆਂ ਵੀ ਸੰਪਰਦਾਵਾਂ ਨੇ, ਟਕਸਾਲਾਂ ਨੇ, ਸਭ ਨੇ ਆਪੋ ਆਪਣੀ ਮਰਿਆਦਾ ਵੱਖਰੀ ਵੱਖਰੀ ਬਣਾ ਲਈ ਹੈ। ਬਹੁਤ ਕੁਛ ਹੈ, ਇਕੱਲੇ ਇਕੱਲੇ ਦਾ ਜੇਕਰ ਨਾਮ ਲਵਾਂਗੇ ਉਹ ਫਿਰ ਕਈਆਂ ਨੂੰ ਬੁਰਾ ਵੀ ਲੱਗਣਾ ਹੈ ਤੇ ਕੰਮ ਫਿਰ ਗਲਤ ਹੋ ਜਾਣਾ, ਵੀਡੀਓ ਵੀ ਬੜੀ ਲੰਬੀ ਬਣ ਜਾਏਗੀ। ਇਸ ਕਰਕੇ ਆਪਾਂ ਕਿਸੇ ਦਾ ਨਾਂ ਨਹੀਂ ਲੈ ਰਹੇ, ਆਪਾਂ ਤਾਂ ਸਿਰਫ ਗੱਲ ਕਰਨੀ Sri akal takhat sahib ਤੋਂ ਨਿਯਤ ਜੋ ਰਹਿਤ ਮਰਿਆਦਾ ਸਾਡੀ, ਉਸ ਅਨੁਸਾਰ ਆਪਾਂ ਜਿਹੜਾ ਕੰਮ ਕਰਨਾ, ਤਾਂ ਹੀ ਅਸੀਂ ਸਾਰੇ ਇੱਕ ਹੋ ਸਕਦੇ ਹਾਂ। ਤੇ Sri akal takhat sahib ਦੀ ਮਰਿਆਦਾ ਦੀ ਗੱਲ ਤਾਂ ਚਲੋ ਆਪਾਂ ਕਰ ਹੀ ਰਹੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਦੋਂ ਆਪਾਂ ਦਰਸ਼ਨ ਕਰੀਏ, ਹੁਣ ਮੂਲ ਮੰਤਰ ਦੀ ਗੱਲ ਆਈ ਹੈ ਨਾ ਵੀ ਸਾਡਾ ਮੂਲ ਮੰਤਰ ਕਿੱਥੋਂ ਤੱਕ ਹੈ।
Sri akal takhat sahib ਵੱਲੋਂ ਜਿਹੜੀ ਮਰਿਆਦਾ ਛਪੀ ਹੈ ਸੰਗਤ ਜੀ, ਉਸ ਅਨੁਸਾਰ ਤੇ ਮੂਲ ਮੰਤਰ ਦਾ ਸਾਡਾ ਜਿਹੜਾ ਪਾਠ ਹੈ ਨਾ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੈ। ਆਓ ਸਾਰੇ ਇੱਕ ਵਾਰੀ ਜਪੀਏ ਆਪਾਂ ਸਾਰੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਹ ਹੈ ਜੀ ਸਾਡਾ ਮੂਲ ਮੰਤਰ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੇ ਗੱਲ ਕਰ ਲਈਏ, ਇਹ ਮੂਲ ਮੰਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤਕਰੀਬਨ 32 ਵਾਰ ਸਤਿਗੁਰਾਂ ਨੇ ਹਰ ਇੱਕ ਰਾਗ ਦੇ ਉੱਪਰ ਸੰਪੂਰਨ ਰੂਪ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤਾ। ਕੋਈ ਵੀ ਨਵਾਂ ਰਾਗ ਜਦੋਂ ਸ਼ੁਰੂ ਹੁੰਦਾ ਨਾ, ਤਾਂ ਉਸ ਰਾਗ ਦੇ ਸ਼ੁਰੂ ਹੋਣ ਤੋਂ ਪਹਿਲਾਂ ਮੰਗਲਾਚਰਨ ਰੂਪ ਦੇ ਵਿੱਚ ਮੂਲ ਮੰਤਰ ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅੰਕਿਤ ਕੀਤਾ ਹੋਇਆ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਤੇ ਬਹੁਤ ਸਾਰੀਆਂ ਸੰਪਰਦਾਵਾਂ ਨੇ ਜਿਹੜੀਆਂ ਕਹਿੰਦੀਆਂ ਨੇ ਮੂਲ ਮੰਤਰ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ ਹੈ। ਬਾਣੀ ਚਲੋ ਜਿੰਨੀ ਪੜ੍ਹ ਲਾਂਗੇ ਉਨੀ ਥੋੜ੍ਹੀ ਹੈ, ਉਹ ਵਿਸ਼ਾ ਨਹੀਂ ਆਪਣਾ ਹੈ, ਇਹ ਵੀ ਗੁਰੂ ਨਾਨਕ ਦੀ ਬਾਣੀ ਹੋਈ ਹੈ। ਅੱਗੋਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋ ਜਾਂਦਾ। ਗੱਲ ਚੱਲ ਰਹੀ ਹੈ ਮੂਲ ਮੰਤਰ ਦੀ। ਹੁਣ ਉਹ ਸੱਜਣ ਨੇ ਕਿਹਾ ਵੀ ਤੁਸੀਂ ਅਧੂਰਾ ਮੂਲ ਮੰਤਰ ਆਪ ਵੀ ਜਪਿਆ ਤੇ ਸੰਗਤਾਂ ਨੂੰ ਵੀ ਜਪਾਇਆ, ਇਹ ਗਲਤ ਕੰਮ ਕਰ ਦਿੱਤਾ। ਤੇ ਮੈਂ ਬੇਨਤੀ ਕੀਤੀ, ਭਾਈ ਸਾਹਿਬ ਜੀ ਨਹੀਂ, ਸਾਡਾ ਮੂਲ ਮੰਤਰ ਹੀ ਗੁਰਪ੍ਰਸਾਦ ਤੱਕ ਹੈ। ਅੱਗੋਂ ਫਿਰ ਉਹ ਸ਼ਲੋਕ ਸ਼ੁਰੂ ਹੋ ਜਾਂਦਾ। ਹੁਣ ਤੁਸੀਂ ਧਿਆਨ ਦਿਓ, ਗੁਟਕਾ ਸਾਹਿਬ 'ਚ ਦੇਖਿਓ, ਦਰਸ਼ਨ ਕਰਿਓ, ਜਦੋਂ ਵੀ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋਗੇ ਨਾ, ਕਿਉਂਕਿ ਸਾਡਾ ਧੁਰਾ ਹੀ ਇੱਕ ਓੰਕਾਰ ਤੋਂ ਸ਼ੁਰੂ ਹੁੰਦਾ, ਸਾਡੀ ਸਿੱਖੀ ਹੀ ਮੂਲ ਮੰਤਰ ਤੋਂ ਸ਼ੁਰੂ ਹੁੰਦੀ ਹੈ। ਤੇ ਉਸ ਮੂਲ ਮੰਤਰ ਦੇ ਵਿੱਚ ਉਸ ਅਕਾਲ ਪੁਰਖ ਦੀ ਇੱਕ ਤਸਵੀਰ ਖਿੱਚ ਕੇ ਗੁਰੂ ਨਾਨਕ ਸਾਹਿਬ ਨੇ ਸਾਡੇ ਸਾਹਮਣੇ ਰੱਖੀ ਹੈ। ਉਸ ਅਕਾਲ ਪੁਰਖ ਦੇ ਗੁਣਾਂ ਦਾ ਖਜ਼ਾਨਾ ਇਸ ਮੂਲ ਮੰਤਰ ਦੇ ਵਿੱਚ ਸਤਿਗੁਰਾਂ ਨੇ ਸਾਡੇ ਸਾਹਮਣੇ ਪਰੋਸਿਆ। ਹੁਣ ਜਦੋਂ ਤੁਸੀਂ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਦੇਖੋਗੇ, ਮੂਲ ਮੰਤਰ ਤੋਂ ਬਾਅਦ ਗੁਰਪ੍ਰਸਾਦ ਤੋਂ ਬਾਅਦ ਜਪ, ਜਪ ਲਿਖਿਆ ਹੈ ਨਾ। ਜਪ ਕੀ ਹੈ? ਜਪ ਬਾਣੀ ਦਾ ਸਿਰਲੇਖ ਹੈ, ਜਿਸ ਬਾਣੀ ਨੂੰ ਅਸੀਂ ਸਤਿਕਾਰ ਦੇ ਨਾਲ ਜਪ ਜੀ ਸਾਹਿਬ ਕਹਿੰਦੇ ਹਾਂ। ਜੀ ਤੇ ਸਾਹਿਬ ਅਸੀਂ ਸਤਿਕਾਰ ਵਜੋਂ ਲਗਾਈਦਾ। ਬਾਣੀ ਦਾ ਨਾਮ ਹੈ ਜਪ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਸਬੂਤ ਹੈ ਇੱਕ, ਜਿਹੜੇ ਗੁਰਬਾਣੀ ਵਿਆਕਰਨ ਨੂੰ ਸਮਝਣ ਵਾਲੇ ਨੇ, ਜਿਨ੍ਹਾਂ ਨੇ ਗੁਰਬਾਣੀ ਵਿਆਕਰਨ ਨੂੰ ਸਮਝਿਆ, ਪੜ੍ਹਿਆ, ਵਿਚਾਰਿਆ, ਉਹ ਇਸ ਗੱਲ ਨੂੰ ਸਮਝ ਸਕਦੇ ਨੇ। ਜਦੋਂ ਜਪ ਲਿਖਿਆ ਹੁੰਦਾ ਨਾ, ਜਪ ਦੇ ਅੱਗੇ ਵੀ ਦੋ ਡੰਡੀਆਂ ਨੇ, ਜਪ ਦੇ ਪਿੱਛੇ ਵੀ ਦੋ ਡੰਡੀਆਂ ਨੇ। ਇਸ ਦਾ ਭਾਵ ਇਹ ਹੈ ਵੀ ਇਹ ਉੱਪਰ ਨਾਲੋਂ ਵੀ ਵੱਖਰਾ ਹੈ, ਥੱਲੇ ਨਾਲੋਂ ਵੀ ਵੱਖਰਾ ਹੈ। ਇਹ ਇੱਕ ਸਿਰਲੇਖ ਹੈ।
ਅੱਗੋਂ ਫਿਰ ਜਪ ਤੋਂ ਬਾਅਦ ਸ਼ਲੋਕ ਸ਼ੁਰੂ ਹੁੰਦਾ ਹੈ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ। ਇਹੀ ਸ਼ਲੋਕ ਸੁਖਮਨੀ ਸਾਹਿਬ ਦੇ ਵਿੱਚ ਵੀ ਦੁਬਾਰਾ ਸਾਨੂੰ ਪੜ੍ਹਨ ਨੂੰ ਮਿਲਦਾ। ਉੱਥੇ ਵੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉੱਥੇ ਭੱਬੇ ਨੂੰ ਸਿਹਾਰੀ ਪਾਤੀ, ਥੋੜ੍ਹਾ ਜਿਹਾ ਫਰਕ ਗੁਰੂ ਸਾਹਿਬ ਜੀ ਨੇ ਰੱਖਿਆ ਉਹਦੇ ਵਿੱਚ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਇਹ ਸ਼ਲੋਕ ਫਿਰ ਉਚਾਰਨ ਕੀਤਾ। ਸੋ ਭਾਵ ਕਹਿਣ ਤੋਂ ਉਹ ਸ਼ਲੋਕ ਜਪਜੀ ਸਾਹਿਬ ਦੇ ਪਾਠ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ ਜਪਜੀ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਨੇ ਜੀ, ਸੰਪੂਰਨ ਜਪਜੀ ਸਾਹਿਬ ਦੇ ਪਾਠ ਦੀਆਂ 38 ਪੌੜੀਆਂ ਨੇ ਤੇ 2 ਸ਼ਲੋਕ ਨੇ। ਉਹ ਦੋ ਸ਼ਲੋਕ ਕਿਹੜੇ ਨੇ? ਇੱਕ ਤੇ ਆਪਾਂ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਪੜ੍ਹਦੇ ਹਾਂ, ਅਖੀਰਲਾ ਸ਼ਲੋਕ, ਤੇ ਪਹਿਲਾ ਸ਼ਲੋਕ ਸਭ ਤੋਂ ਪਹਿਲਾਂ ਜਿਹੜਾ ਆਪਾਂ ਪੜ੍ਹਦੇ ਹਾਂ ਜਪ ਤੋਂ ਬਾਅਦ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਇੱਕ ਪਹਿਲਾ ਸ਼ਲੋਕ ਹੈ ਜਪਜੀ ਸਾਹਿਬ ਦਾ। ਇਹ ਦੋ ਸ਼ਲੋਕ ਨੇ ਤੇ ਬਾਕੀ 38 ਪੌੜੀਆਂ ਨੇ ਤੇ ਉੱਪਰ ਮੂਲ ਮੰਤਰ ਦਾ ਪਾਠ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਸਾਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ 32 ਵਾਰ ਸੰਪੂਰਨ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਮੂਲ ਮੰਤਰ ਦਾ ਪਾਠ ਮੰਗਲਾਚਰਨ ਦੇ ਰੂਪ ਦੇ ਵਿੱਚ ਲਿਖਿਆ ਤੇ ਕੁਝ ਅਧੂਰੇ ਰੂਪ ਦੇ ਵਿੱਚ ਵੀ ਗੁਰੂ ਸਾਹਿਬ ਜੀ ਨੇ ਕਈ ਥਾਵਾਂ ਤੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਇੱਥੋਂ ਤੱਕ ਵੀ ਲਿਖਿਆ ਮਹਾਰਾਜ ਨੇ, ਉਹ ਮੰਗਲਾਚਰਨ ਦੇ ਰੂਪ ਦੇ ਵਿੱਚ। ਸ਼ਾਰਟ ਦੇ ਵਿੱਚ ਵੀ ਮਹਾਰਾਜ ਨੇ ਕਈ ਥਾਂ ਤੇ ਲਿਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਤੇ ਆਪਾਂ ਬੜੀ ਵਾਰੀ ਪੜ੍ਹਦੇ ਹਾਂ, ਤਕਰੀਬਨ ਹਰ ਇੱਕ ਬਾਣੀ ਸ਼ੁਰੂ ਹੋਣ ਤੋਂ ਪਹਿਲਾਂ, ਸ਼ਬਦ ਸ਼ੁਰੂ ਹੋਣ ਤੋਂ ਪਹਿਲਾਂ ਸਾਨੂੰ ਮਿਲ ਜਾਂਦਾ ਲਿਖਿਆ ਹੋਇਆ। ਇਹ ਗੁਰੂ ਸਾਹਿਬ ਦੀ ਇੱਕ ਮੋਹਰ ਹੈ। ਪਰ ਮੂਲ ਮੰਤਰ ਦੀ ਗੱਲ ਕਰੀਏ ਤਾਂ ਸੰਪੂਰਨ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਨੇ 32 ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਰ-ਬਾਰ ਲਿਖ ਦਿੱਤਾ। ਤੇ ਜੇ ਆਪਾਂ ਕਹੀਏ ਗੁਰੂ ਨਾਨਕ ਹੋਸੀ ਵੀ ਸੱਚ ਤੱਕ ਹੈ ਤਾਂ ਫਿਰ ਪੂਰਾ ਵੀ ਲਿਖ ਸਕਦੇ ਸੀ ਗੁਰੂ ਸਾਹਿਬ। ਹੁਣ ਇੱਥੇ ਕਨਫਿਊਜ਼ਨ ਇਸੇ ਕਰਕੇ ਹੀ ਹੈ ਸੰਗਤ ਜੀ, ਅਸੀਂ ਇੱਕ ਨਹੀਂ ਹੋ ਰਹੇ। ਸਾਡੀਆਂ ਸੰਪਰਦਾਵਾਂ ਵੱਖਰੀਆਂ, ਸਾਡੀਆਂ ਮਰਿਆਦਾਵਾਂ ਵੱਖਰੀਆਂ, ਅਲੱਗ-ਅਲੱਗ ਮਰਿਆਦਾਵਾਂ ਦੇ ਨਾਲ ਜੁੜੇ ਹੋਏ, ਅਲੱਗ-ਅਲੱਗ ਸੰਪਰਦਾ ਦੇ ਨਾਲ ਜੁੜੇ ਹੋਏ ਲੋਕ ਇੱਕ ਟੇਬਲ ਤੇ ਇਕੱਠੇ ਬੈਠ ਕੇ ਗੱਲ ਹੀ ਨਹੀਂ ਕਰ ਸਕਦੇ, ਕਿਉਂਕਿ ਉਹਦੀ ਵਿਚਾਰਧਾਰਾ ਵੱਖਰੀ ਹੈ, ਇਹਦੀ ਵਿਚਾਰਧਾਰਾ ਵੱਖਰੀ ਹੈ, ਗੱਲ ਕਿੱਥੋਂ ਹੋਊਗੀ? ਇੱਕ ਕਹਿੰਦਾ ਨਹੀਂ ਜੀ ਮੈਂ ਤੇ ਇੱਥੇ ਤੱਕ ਹੀ ਪੜ੍ਹਨਾ, ਪੜ੍ਹੇ ਬੇਸ਼ੱਕ ਪੜ੍ਹੇ, ਪਰ ਜੇ ਕਵੇ ਵੀ ਦੂਜਾ ਤੇ ਗਲਤ ਹੈ, ਜਿਸ ਤਰ੍ਹਾਂ ਮੈਨੂੰ ਬੰਦਾ ਕਹਿ ਰਿਹਾ ਵੀ ਤੁਸੀਂ ਤੇ ਅਧੂਰਾ ਜਪ ਮੂਲ ਮੰਤਰ ਜਪ ਲਿਆ ਤੇ ਸੰਗਤਾਂ ਨੂੰ ਜਪਾ ਦਿੱਤਾ, ਬਹਿਸ ਕਰਨੀ ਹੈ ਜਿਸ ਨੇ, ਉਹਦਾ ਤੇ ਫਿਰ ਕੋਈ ਹੱਲ ਹੀ ਨਹੀਂ ਨਾ, ਬਹਿਸ ਤੇ ਫਿਰ ਕਿਸੇ ਵੀ ਵਿਸ਼ੇ ਤੇ ਕਰੀ ਜਾਓ। ਹੁਣ ਬਹੁਤ ਸਾਰੇ ਅਸੀਂ ਵੀ ਜਾਂਦੇ ਹਾਂ ਕਿਤੇ, ਕੋਈ ਨਾਨਕ ਹੋਸੀ ਵੀ ਸੱਚ ਤੱਕ ਵੀ ਪੜ੍ਹੀ ਜਾਂਦੇ ਨੇ, ਪੜ੍ਹਦੇ ਨੇ, ਪਰ ਆਪਾਂ ਸੁਣੀਦਾ ਠੀਕ ਹੈ ਬਾਣੀ ਪੜ੍ਹ ਰਹੇ ਨੇ, ਕੋਈ ਗਲਤ ਨਹੀਂ ਆਪਾਂ ਕਹਿ ਰਹੇ ਕਿਸੇ ਨੂੰ, ਉਹ ਵੀ ਗੁਰੂ ਨਾਨਕ ਸਾਹਿਬ ਦੇ ਉਚਾਰਨ ਕੀਤਾ ਹੋਇਆ ਸ਼ਲੋਕ ਨਾਲ ਜੋੜਿਆ ਹੋਇਆ ਪੜ੍ਹ ਰਹੇ ਨੇ, ਠੀਕ ਹੈ, ਪਰ ਇੱਕ ਜਾਣਕਾਰੀ ਇਹ ਤਾਂ ਸਾਨੂੰ ਪਤਾ ਤਾਂ ਹੋਵੇ ਨਾ। ਗੱਲ ਉੱਥੇ ਆ ਜਾਂਦੀ ਹੈ ਵੀ ਦੁਨੀਆ ਚੰਦ ਤੇ ਪਹੁੰਚ ਗਈ ਹੈ ਤੇ ਸਾਨੂੰ ਅਜੇ ਤੱਕ ਮੂਲ ਮੰਤਰ ਦਾ ਹੀ ਨਹੀਂ ਪਤਾ ਲੱਗਾ।
ਅਸੀਂ ਲੜੀ ਜਾ ਰਹੇ ਹਾਂ ਵੀ ਸਾਡਾ ਮੂਲ ਮੰਤਰ ਨਹੀਂ ਇੱਥੋਂ ਤੱਕ ਹੈ, ਨਹੀਂ ਇੱਥੋਂ ਤੱਕ ਹੈ, ਤੁਸੀਂ ਗਲਤ ਪੜ੍ਹ ਦਿੱਤਾ, ਅਧੂਰਾ ਪੜ੍ਹ ਦਿੱਤਾ। ਤੇ ਜੇ ਇੰਨੀ ਗੱਲ ਹੈ ਤਾਂ ਫਿਰ ਇਹਦਾ ਮਤਲਬ ਗੁਰੂ ਸਾਹਿਬ ਨੇ 32 ਵਾਰ ਅਧੂਰਾ ਲਿਖਿਆ ਗੁਰਬਾਣੀ ਦੇ ਵਿੱਚ। ਸੋ ਨਹੀਂ ਸੰਗਤ ਜੀ, ਮੂਲ ਮੰਤਰ ਹੀ ਸਾਡਾ ਜਿਹੜਾ ਇੱਕ ਹੈ ਗੁਰਮੰਤਰ, ਇੱਕ ਹੈ ਮੂਲ ਮੰਤਰ। ਗੁਰਮੰਤਰ ਵਾਹਿਗੁਰੂ। ਹੁਣ ਗੱਲ ਕਰੀਏ ਐਸੀਆਂ ਸੰਪਰਦਾਵਾਂ ਵੀ ਸਾਡੀ ਕੌਮ ਦੇ ਵਿੱਚ ਐਸੇ ਵੀ ਧੜੇ ਬਣ ਗਏ ਨੇ ਜਿਹੜੇ ਵਾਹਿਗੁਰੂ ਸ਼ਬਦ ਤੋਂ ਹੀ ਮੁਨਕਰ ਹੋਣ ਦਾ ਯਤਨ ਕਰ ਰਹੇ ਨੇ। ਉਹ ਤਾਂ ਕਹਿੰਦੇ ਨੇ ਜੀ ਕੇਵਲ ਇੱਕ ਭੱਟ ਸਾਹਿਬਾਨ ਨੇ ਉਚਾਰਿਆ ਵਾਹਿਗੁਰੂ, ਕਿਸੇ ਗੁਰੂ ਸਾਹਿਬ ਨੇ ਵਰਤਿਆ ਹੀ ਨਹੀਂ ਸਾਰੀ ਬਾਣੀ ਦੇ ਵਿੱਚ, ਤੇ ਅਸੀਂ ਕਿਉਂ ਪੜ੍ਹੀਏ, ਅਸੀਂ ਕਿਉਂ ਗਾਈਏ। ਸੋ ਰਹੋ ਵਿਚਾਰ, ਆਪਾਂ ਉਧਰਲੇ ਪਾਸੇ ਨਹੀਂ ਜਾਣਾ। ਇੱਕ ਗੱਲ ਕਰ ਰਿਹਾ ਵੀ ਇੱਦਾਂ ਦੀ ਸੰਪਰਦਾ ਵੀ, ਇੱਦਾਂ ਦਾ ਵੀ ਇੱਕ ਧੜਾ ਬਣ ਚੁੱਕਾ ਸਾਡੀ ਕੌਮ ਦੇ ਵਿੱਚ। ਸੋ ਆਪਾਂ ਸਮਝੀਏ, ਵਿਚਾਰੀਏ ਤੇ ਪੜ੍ਹੀਏ। ਗੱਲ ਇਹ ਨਹੀਂ ਵੀ ਮੂਲ ਮੰਤਰ ਇੱਥੋਂ ਤੱਕ ਹੈ, ਇੱਥੋਂ ਤੱਕ ਕਿਉਂ ਪੜ੍ਹਿਆ, ਇੱਥੋਂ ਤੱਕ ਕਿਉਂ ਨਹੀਂ ਪੜ੍ਹਿਆ। ਗੱਲ ਇਹ ਨਹੀਂ, ਗੱਲ ਇਹ ਆ ਵੀ ਮੂਲ ਮੰਤਰ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਕੀ ਸਮਝਾਇਆ। ਉਸ ਅਕਾਲ ਪੁਰਖ ਦੇ ਗੁਣਾਂ ਨੂੰ ਬਿਆਨ ਕੀਤਾ ਸਤਿਗੁਰਾਂ ਨੇ। ਇੱਕ ਓੰਕਾਰ, ਉਹ ਅਕਾਲ ਪੁਰਖ ਇੱਕ ਹੈ। ਸਤਨਾਮ, ਉਸ ਦਾ ਨਾਮ ਸਦਾ ਲਈ ਅਟਲ ਹੈ, ਸੱਤ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਉਹ ਕਰਤਾ ਪੁਰਖ ਆਪ ਹੀ ਹੈ। ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ। ਨਿਰਵੈਰ, ਉਹਦਾ ਕਿਸੇ ਨਾਲ ਵੈਰ ਨਹੀਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਉਸ ਦੀ ਮੂਰਤ ਕਾਲ ਤੋਂ ਪਰੇ ਹੈ। ਅਜੂਨੀ, ਉਹ ਜੂਨਾਂ ਦੇ ਵਿੱਚ ਨਹੀਂ ਭਟਕਦਾ। ਸੈਭੰ, ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਗੁਰ ਪ੍ਰਸਾਦ, ਤੇ ਇਸ ਸਾਰੇ ਦਾ ਪਤਾ ਸਾਨੂੰ ਗੁਰੂ ਦੀ ਕਿਰਪਾ ਦੇ ਨਾਲ ਲੱਗਦਾ। ਗੁਰੂ ਦੀ ਬਖਸ਼ਿਸ਼ ਜਦੋਂ ਸਾਡੇ ਤੇ ਹੋਵੇ, ਫਿਰ ਇਹ ਸਾਰੇ ਦੀ ਪਹਿਚਾਣ, ਇਸ ਦਾ ਗਿਆਨ ਸਾਨੂੰ ਮਿਲਦਾ ਗੁਰੂ ਦੀ ਕਿਰਪਾ ਦੇ ਨਾਲ। ਗੁਰੂ ਨੇ ਬਖਸ਼ਿਸ਼ ਕਰਕੇ ਸਾਡੇ ਤੇ ਇਹ ਮਿਹਰ ਕੀਤੀ ਹੈ। ਤੇ ਜਦੋਂ ਤੁਸੀਂ ਮਨ ਕਰਕੇ ਬੈਠ ਕੇ ਨੇਤਰ ਬੰਦ ਕਰਕੇ ਮੂਲ ਮੰਤਰ ਦਾ ਜਾਪ ਅੰਤਰ ਧਿਆਨ ਹੋ ਕੇ ਪੜ੍ਹੋਗੇ ਨਾ, ਤਾਂ ਤੁਹਾਡੇ ਸਾਹਮਣੇ ਇੱਕ ਤਸਵੀਰ ਬਣਦੀ ਜਾਏਗੀ। ਤਸਵੀਰ ਜਿਵੇਂ ਜਿਵੇਂ ਤੁਸੀਂ ਪੜ੍ਹ ਰਹੇ ਹੋ, ਜੋ ਜੋ ਤੁਸੀਂ ਬੋਲ ਰਹੇ ਹੋ, ਉਸ ਨੂੰ ਆਪਣੇ ਸਾਹਮਣੇ ਬਣਾਉਣ ਦਾ ਯਤਨ ਕਰੋ, ਦੇਖਣ ਦਾ ਯਤਨ ਕਰੋ ਅੱਖਾਂ ਬੰਦ ਕਰਕੇ। ਫਿਰ ਉਹ ਇੱਕ ਪਰਮਾਤਮਾ ਦਾ ਰੂਪ ਤੁਹਾਡੇ ਸਾਹਮਣੇ ਆਏਗਾ। ਹੈ ਤੇ ਨਿਰੰਕਾਰ ਹੈ, ਉਸ ਅਕਾਲ ਪੁਰਖ ਦਾ ਕੋਈ ਆਕਾਰ ਨਹੀਂ, ਨਿਰਾਕਾਰ ਹੈ ਉਹ, ਪਰ ਗੁਣਾਂ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਾਏਗਾ। ਜਿੱਦਾਂ ਦੀ ਗੱਲ ਕਰਾਂਗੇ ਉਦਾਂ ਦੇ ਦ੍ਰਿਸ਼ ਸਾਡੇ ਸਾਹਮਣੇ ਆਉਣਗੇ। ਬਸ ਉਹੀ ਗੁਣ ਜਦੋਂ ਅਸੀਂ ਬਾਰ-ਬਾਰ ਜਪਾਂਗੇ, ਯਾਦ ਕਰਾਂਗੇ, ਸਿਮਰਨ ਕਰਾਂਗੇ ਤਾਂ ਸਾਡੇ ਅੰਦਰ ਵੀ ਪ੍ਰਵੇਸ਼ ਕਰਨਗੇ। ਅਸੀਂ ਵੀ ਫਿਰ ਉਸ ਨਿਰਾਕਾਰ, ਉਸ ਅਕਾਲ ਪੁਰਖ ਪਰਮਾਤਮਾ ਦਾ ਪਰਿਪੂਰਨ ਰੂਪ ਬਣ ਸਕਦੇ ਹਾਂ, ਉਸ ਦੇ ਵਿੱਚ ਅਭੇਦ ਹੋ ਕੇ। ਜਿਵੇਂ ਇੱਕ ਪਾਣੀ ਦੀ ਬੂੰਦ ਜਦੋਂ ਤੱਕ ਸਾਗਰ ਤੋਂ ਵੱਖਰੀ ਹੈ ਨਾ, ਤਾਂ ਉਹ ਵੱਖਰੀ ਹੈ, ਪਰ ਜਦੋਂ ਸਾਗਰ ਦੇ ਵਿੱਚ ਲੀਨ ਹੋ ਗਈ ਤਾਂ ਉਹ ਸਾਗਰ ਦਾ ਹੀ ਰੂਪ ਬਣ ਜਾਏਗੀ, ਫਿਰ ਉਹ ਸਾਗਰ ਹੀ ਬਣ ਜਾਏਗੀ। ਤੇ ਜਦੋਂ ਅਸੀਂ ਲੀਨ ਹੋ ਗਏ ਨਾ, ਇਸੇ ਲਈ ਬਾਣੀ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਗੁਰ ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਨਾ, ਲੀਨ ਹੋ ਜਾਂਦਾ ਹੈ, ਉਸੇ ਤਰ੍ਹਾਂ ਫਿਰ ਸਾਡੀ ਆਤਮਾ ਵੀ ਉਸ ਪਰਮਾਤਮਾ ਦੇ ਵਿੱਚ ਲੀਨ ਹੋ ਜਾਏਗੀ, ਜਦੋਂ ਮਨ ਕਰਕੇ ਮੂਲ ਮੰਤਰ ਨਾਲ ਅਸੀਂ ਜੁੜ ਗਏ। ਗੁਰਮੰਤਰ ਤੇ ਅਸੀਂ ਬੜਾ ਜਪ ਰਹੇ ਹਾਂ, ਪਰ ਮੂਲ ਮੰਤਰ ਵੱਲ ਬਹੁਤਾ ਧਿਆਨ ਨਹੀਂ। ਸੋ ਧਿਆਨ ਦਈਏ, ਜਦੋਂ ਵੀ ਮੂਲ ਮੰਤਰ ਕਰੀਏ, ਜਦੋਂ ਵੀ ਗੁਰਮੰਤਰ ਜਪੀਏ, ਸਿਮਰਨ ਕਰੀਏ, ਤੇ ਮੂਲ ਮੰਤਰ ਦਾ ਜਾਪ ਜ਼ਰੂਰ ਕਰੀਏ, ਉਸ ਪਰਮਾਤਮਾ ਨੂੰ ਦੇਖਣ ਦਾ ਯਤਨ ਕਰੀਏ। ਸੋ ਦਾਤਾ ਜੀ ਮਿਹਰ ਕਰਨ। ਇੰਨੇ ਕੁ ਮਨ ਦੇ ਵਿੱਚ ਵਿਚਾਰ ਸਨ ਕਿ ਜਿਵੇਂ ਉਹ ਸੱਜਣ ਬਹਿਸ ਰਹੇ ਸਨ ਮੇਰੇ ਨਾਲ ਜਾਂ ਉਹਨਾਂ ਨੇ ਗੱਲ ਕੀਤੀ ਇਸ ਵਿਸ਼ੇ ਦੇ ਉੱਤੇ, ਤੇ ਬਹੁਤ ਸਾਰੇ ਐਸੇ ਸਰੀਰ ਨੇ, ਐਸੇ ਸੱਜਣ ਨੇ ਜਿਨ੍ਹਾਂ ਨੂੰ ਅਜੇ ਤੱਕ ਇਸ ਗੱਲ ਦਾ ਗਿਆਨ ਨਹੀਂ ਹੈ, ਜਾਂ ਗਿਆਨ ਹੈ ਵੀ ਹੈ ਤਾਂ ਫਿਰ ਉਹ ਅਲੱਗ-ਅਲੱਗ ਸੰਪਰਦਾਵਾਂ ਦੇ ਨਾਲ ਜੁੜੇ ਹੋਏ ਨੇ, ਇਸ ਕਰਕੇ ਉਹ ਸੰਪਰਦਾ ਦੇ ਪਿੱਛੇ ਲੱਗ ਕੇ ਜਾਂ ਉਹਨਾਂ ਦੀ ਮਰਿਆਦਾ ਨੂੰ ਮੰਨ ਕੇ ਚੱਲ ਰਹੇ ਨੇ। ਪਰ ਮੈਂ ਫਿਰ ਅਖੀਰ ਤੇ ਬੇਨਤੀ ਕਰਾਂ ਕਿ ਸਾਡਾ ਸੁਪਰੀਮ Sri akal takhat sahib ਹੈ, ਜੋ Sri akal takhat sahib ਤੋਂ ਰਹਿਤ ਮਰਿਆਦਾ ਸਾਡੇ ਲਈ ਛਪੀ ਹੈ, ਸਾਨੂੰ ਉੱਥੋਂ ਹੁਕਮ ਹੋਇਆ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਹਰ ਇੱਕ ਸਿੱਖ ਨੂੰ ਮੰਨਣਾ ਜ਼ਰੂਰੀ ਹੈ, ਤੇ ਉਹ ਮਰਿਆਦਾ ਹਰ ਮਹੀਨੇ ਉੱਥੋਂ ਛਾਪ ਕੇ ਵੰਡੀਆਂ ਜਾਂਦੀਆਂ ਨੇ। ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਕਮੇਟੀ SGPC ਦੇ ਕਿਸੇ ਵੀ ਗੁਰੂ ਘਰ ਦੇ ਵਿੱਚੋਂ ਤੁਹਾਨੂੰ ਉਹ ਜੋ ਮਰਿਆਦਾ ਦੀ ਕਾਪੀ ਹੈ ਮਿਲ ਜਾਏਗੀ, ਉਹ ਲਿਆਓ ਜ਼ਰੂਰ। ਆਪਣੇ ਪਟਿਆਲੇ ਦੀ ਜੇ ਗੱਲ ਕਰੀਏ ਤਾਂ ਸ੍ਰੀ ਦੁੱਖ ਨਿਵਾਰਨ ਸਾਹਿਬ ਤੋਂ ਤੁਹਾਨੂੰ ਮਿਲ ਜਾਏਗੀ। ਆਪਣੇ ਘਰ ਦੇ ਵਿੱਚ ਰੱਖੋ, ਉਸ ਨੂੰ ਰੋਜ਼ਾਨਾ ਪੜ੍ਹੋ, ਸਮਝੋ, ਵਿਚਾਰੋ ਤੇ ਆਪਣੇ ਜ਼ਿੰਦਗੀ ਦੇ ਕਾਰ ਵਿਹਾਰ ਸਾਰੇ ਹੀ ਸਾਡੀਆਂ ਰੀਤੀ ਰਿਵਾਜ਼ਾਂ ਜੋ ਸਾਡੀਆਂ ਰਸਮਾਂ ਨੇ ਉਸ ਮਰਿਆਦਾ ਅਨੁਸਾਰ ਅਸੀਂ ਕਰੀਏ। ਜਦੋਂ ਸਾਰੇ ਇੱਕ ਧੜੇ ਥੱਲੇ ਆ ਗਏ, Sri ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਨੂੰ ਮੰਨਣ ਲੱਗ ਪਏ, ਤਾਂ ਸਾਰੀ ਕੌਮ ਫਿਰ ਇੱਕ ਹੋ ਜਾਏਗੀ। ਜਦੋਂ ਸਾਰੇ ਇੱਕ ਹੋ ਗਏ ਨਾ, ਫਿਰ ਦਾਤੇ ਦੀ ਬਖਸ਼ਿਸ਼ ਹੋ ਜਾਣੀ ਹੈ। ਫਿਰ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਕਮੀਆਂ ਨਜ਼ਰ ਆਉਂਦੀਆਂ ਨੇ ਨਾ, ਫਿਰ ਉਹ ਵੀ ਦੂਰ ਹੋ ਜਾਣਗੀਆਂ। ਸੋ ਇੰਨੇ ਕੁ ਵਿਚਾਰ ਪ੍ਰਵਾਨ ਕਰਨੇ ਜੀ। ਆਪਣੇ ਵਿਚਾਰ ਕਮੈਂਟਸ ਦੇ ਰਾਹੀਂ ਜ਼ਰੂਰ ਸਾਂਝੇ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਇਸੇ ਤਰ੍ਹਾਂ ਦੇ ਵਿਚਾਰ ਲੈ ਕੇ ਆਪ ਜੀ ਦੇ ਸਨਮੁਖ ਹੁੰਦੇ ਰਹੀਏ ਜੀ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।